ਬਾਬਾ ਪੀਰ ਮਲਾ, ਜੈ ਬਾਬਾ ਪੀਰ ਮਲਾ। ਅੱਜ ਖੁਸ਼ੀ ਦਾ ਦਿਹਾੜਾ ਵੀ ਹੈ। ਇਹ ਬਾਬੇ ਦਾ ਜਿਹੜਾ ਦਿਨ ਵਾਰ ਲੰਗਰ ਕਰਵਾਉਂਦੇ ਆ, ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਕਰਾਉਂਦੇ ਆ। ਹਰ ਸਾਲ ਇਹ ਇਸ ਦਿਨ ਦੇ ਉੱਤੇ ਮੁਕਰਰ ਕੀਤਾ ਹੈ ਲੰਗਰ ਔਰ ਦਿਨ ਵਾਰ ਮਨਾਉਂਦੇ ਆ। ਕਾਫੀ ਦੁਨੀਆ ਸੱਜੇ ਖੱਬੇ ਪਿੰਡਾਂ ਦੇ ਵਿੱਚੋਂ ਆਉਂਦੀ ਹੈ ਤੇ ਬਾਬੇ ਦੇ ਮੱਥਾ ਵੀ ਟੇਕਦੇ ਆ, ਲੋਕੀ ਲੰਗਰ ਵੀ ਖਾਂਦੇ ਆ ਔਰ ਆਪਣੀਆਂ ਮੁਰਾਦਾਂ ਲੈ ਕੇ ਆਉਂਦੇ ਆ ਤੇ ਲੋਕਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਵੀ ਪੀਰ ਪੈਗੰਬਰ ਜਿੱਥੇ ਜਿੱਥੇ ਵੀ ਹੋਏ ਨੇ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਤੇ ਆਪਣਾ ਜੀਵਨ ਜਿਹੜਾ ਸਫਲ ਬਣਾਉਣਾ ਚਾਹੀਦਾ। ਫਿਰ ਮੇਰੇ ਵੱਲੋਂ ਪਿੰਡ ਦੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਅੱਗੇ ਮੇਰੀ ਅਰਦਾਸ ਹੈ ਕਿ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਔਰ ਸਾਰੀ ਕਮੇਟੀ ਜਿਹੜੀ ਹੈ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਜੈ ਬਾਬਾ ਪੀਰ, ਜੈ ਬਾਬਾ।